ਇਕ ਇਨਸੀਡੈਂਟ ਹੈ 21 ਮਈ ਪੁਲਿਸ ਨੂੰ ਸਵੇਰੇ ਕਰੀਬ 2:30 ਵਜੇ ਇਨਫਰਮੇਸ਼ਨ ਮਿਲੀ ਕਿ ਮੋਹਮਪੁਰੇ ਦਾ ਏਰੀਆ ਰਾਜੇਸ਼ ਨਗਰ ਇੱਥੇ ਇੱਕ 22 ਸਾਲ ਦੀ ਕੁੜੀ ਜਿਹਦਾ ਨਾਮ ਨਿਸ਼ਾ ਹੈ ਉਹਦਾ ਮਰਡਰ ਹੋ ਗਿਆ ਤੇ ਫਿਰ ਮੌਕੇ ਤੇ ਜਦ ਐਸਐਚਓ ਸਾਹਿਬ ਔਰ ਏਸੀਪੀ ਈਸਟ ਪਹੁੰਚੇ ਤਾਂ ਉਹਨਾਂ ਨੇ ਦੇਖਿਆ ਕਿ ਨਿਸ਼ਾ ਦਾ ਮਰਡਰ ਹੋਇਆ ਹੋਇਆ ਸੀ ਔਰ ਤਫਤੀਸ਼ ਤੋਂ ਪਤਾ ਚੱਲਿਆ ਕਿ ਜਿਹੜੇ ਨਿਸ਼ਾ ਦੇ ਫਾਦਰ ਹੈ ਔਰ ਉਹਨਾਂ ਦੇ ਬ੍ਰਦਰ ਹੈ ਇੱਕੋ ਘਰ ਚ ਰਹਿੰਦੇ ਸੀ ਉਹਦੇ ਤਾਏ ਦਾ ਮੁੰਡਾ ਜਿਹਦਾ ਨਾਂ ਸੰਜੀਵ ਉਰਫ ਸੰਜੂ ਹੈ। ਔਰ ਨਿਸ਼ਾ ਦੋਨੋਂ ਬੀਸੀਏ ਪਰਸਿਊ ਕਰ ਰਹੇ ਸੀ ਵੱਖ-ਵੱਖ ਕਾਲਜੇਜ਼ ਵਿੱਚ ਔਰ ਰਾਤ ਨੂੰ ਇਕੱਠੇ ਪੜ੍ਹ ਰਹੇ ਸੀ। ਰਾਤ ਨੂੰ ਕਰੀਬ 12:30 ਤੋਂ ਬਾਅਦ ਨਿਸ਼ਾ ਦੀ ਮਦਰ ਨੇ ਆਵਾਜ਼ਾਂ ਸੁਣੀਆਂ ਤਾਂ ਉઠੇ ਤਾਂ ਉਹਨਾਂ ਨੇ ਦੇਖਿਆ ਕਿ ਨਿਸ਼ਾ ਪਈ ਹੋਈ ਹੈ ਔਰ ਸੰਜੂ ਉਹਨੂੰ ਅਟੈਕ ਕਰ ਰਿਹਾ ਹੈ। ਤਫ਼ਤੀਸ਼ ਦੇ ਦੌਰਾਨ ਪਤਾ ਚੱਲਿਆ ਕਿ ਸੰਜੂ ਇੱਕ ਆਨਲਾਈਨ ਬੈਟਿੰਗ ਦਾ ਐਡਿਕਟ ਸੀ। ਕਰੀਬ 6 ਮਹੀਨੇ ਪਹਿਲਾਂ ਵੀ ਉਹਨੇ 5-6 ਲੱਖ ਰੁਪਏ ਗਵਾਤੇ ਸੀ ਔਰ ਹੁਣ ਵੀ ਜਿਹੜਾ ਉਹਦਾ ਟੂ-ਵੀਲਰ ਐ ਉਹਦਾ ਫੋਨ ਐ ਉਹਨੇ ਵੇਚ ਦਿੱਤਾ ਸੀ ਜਦੋਂ ਅੱਜ ਕੱਲ ਰਾਤ ਨੂੰ ਪੜ ਕੇ ਹਟੇ ਤੇ ਸੰਜੂ ਦੁਬਾਰਾ ਕਮਰੇ ਵਿੱਚ ਗਿਆ ਪਲਮਾਰੀ ਚੋਂ ਪੈਸੇ ਕੱਢਣ ਦੀ ਨੀਅਤ ਨਾਲ ਨਿਸ਼ਾਨੇ ਉਹਨੇ ਰੋਕਣ ਨਿਸ਼ਾਨੇ ਉਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਉਹਨੇ ਉਸਤੇ ਅਟੈਕ ਕੀਤਾ ਚਾਕੂ ਨਾਲ ਜਿਹੜਾ ਘਰ ਹੀ ਪਿਆ ਸੀ ਇਸ ਵਿੱਚ ਨਿਸ਼ਾ ਦੀ ਡੈਥ ਹੋ ਗਈ ਸੰਜੂ ਫੜਿਆ ਗਿਆ ਹੈ ਤੇ ਇਹਦੇ ਵਿੱਚ ਜਿਹੜੇ ਵੀ ਐਵਿਡੈਂਸ ਹੈ ਉਹ ਕਬਜ਼ਾ ਪੁਲਿਸ ਵਿੱਚ ਲੈ ਲੇ ਗਏ ਹੈ ਜੀ